ਹੂੰ ਲਾਸਟ ਇੱਕ ਗਾਣਾ ਸੋਲੋ, ਕਿਉਂਕਿ ਟਾਈਮ ਘੱਟ ਆ, ਕਿਉਂਕਿ ਬਾਈ ਜੀ ਦੀਪਕ ਤੋਂ ਵੀ ਆਏ ਹੋਏ ਆ, ਉਹਨਾਂ ਨੇ ਲਾਉਣਾ ਔਰ ਉਸਤਾਦ ਜੀ ਦਾ ਆਇਆ ਹੋਇਆ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਆ ਜਿੱਦੇ ਨਾ ਤੇਰਾ ਮੁੱਖ ਤੱਕਦੀ ਲਾਉਣੇ ਆ ਬਾਈ। ਤੇ ਚੰਗਾ ਲੱਗਦਾ ਤਾੜੀ ਜ਼ਰੂਰ ਮਾਰ ਦਿਓ ਬਾਈ ਬਣ ਕੇ। ਬਹੁਤ ਧੰਨਵਾਦ। ਉਹਦੇ ਨਾਲ ਤੇਰੇ ਜੇ ਨਾ ਮਿਲਿਆ ਨਾ ਦਿਲ ਵੇ, ਉਹਦੇ ਨਾਲ ਉਹਦੇ ਨਾਲ ਤੇਰੇ ਜੇ ਨਾ ਮਿਲਿਆ ਨਾ ਦਿਲ ਵੇ, ਤਾਂ ਹੀ ਤੈਨੂੰ ਹੱਬਦੇ ਜੋ ਆ ਕੇ ਜਾਵਾਂ ਮਿਲਵੇ। ਇਹ ਨਾ ਸਮਝੀ ਵੇ ਅਜੇ ਮੇਰਾ ਹੋ ਗਿਆ, ਇਹ ਨਾ ਸਮਝੀ ਵੇ ਅਜੇ ਮੇਰਾ ਹੋ ਗਿਆ, ਮੈਂ ਭਾਗਾਂ ਭਰੇ ਦਿਨ ਕੱਟਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਦੇ ਨਾ ਤੇਰਾ ਮੁੱਖ ਤੱਕਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਦੇ ਨਾ ਤੇਰਾ ਮੁੱਖ ਤੱਕਦੀ। ਹੋਈ ਪਹਿਲੀ ਮੁਲਾਕਾਤ ਬਾਈ ਜੀ, ਜਿਹੜੀ ਪਹਿਲੀ ਮੁਲਾਕਾਤ ਹੈ ਕਰਨੀ ਵੀ ਬੜੀ ਔਖੀ ਹੈ, ਪਰ ਜੇਕਰ ਹੋ ਜੇ ਫਿਰ ਭੁਲਾਉਣੀ ਤਾਂ ਬਾਈ ਜੀ ਫਿਰ ਬੜੀ ਔਖੀ ਹੈ। ਹੋਈ ਪਹਿਲੀ ਮੁਲਾਕਾਤ, ਹੋਈ ਪਹਿਲੀ ਮੁਲਾਕਾਤ, ਆਪਾਂ ਕੀਤੀਆਂ ਸੀ ਦੋ ਚਾਰ ਗੱਲਾਂ ਮਿੱਠੀਆਂ, ਫਿਰ ਘੁੱਟ ਕੇ ਪਾਈ ਸੀ ਗੱਲ ਵਕੜੀ, ਬੁਲਾਵਾਂ ਕਿਵੇਂ ਅੱਖਾਂ ਡਿੱਠੀਆਂ। ਫਿਰ ਘੁੱਟ ਕੇ ਪਾਈ ਸੀ ਗੱਲ ਵਕੜੀ, ਬੁਲਾਵਾਂ ਕਿਵੇਂ ਅੱਖਾਂ ਡਿੱਠੀਆਂ। ਉਸ ਵੇਲੇ ਦੀ ਨਿਸ਼ਾਨੀ ਦਿੱਤੀ ਮੁੰਦਰੀ, ਉਸ ਵੇਲੇ ਦੀ ਨਿਸ਼ਾਨੀ ਦਿੱਤੀ ਮੁੰਦਰੀ, ਮੈਂ ਭੁੱਲਿਆ ਨਾ ਲਾਈ ਰੱਖਦੀ। Thank you ਯਾਰ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਦੇ ਨਾ ਤੇਰਾ ਮੁੱਖ ਤੱਕਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਦੇ ਨਾ ਤੇਰਾ ਮੁੱਖ ਤੱਕਦੀ। ਘਰ ਘਰ ਸਹੁਰਿਆਂ ਦੇ, ਆਪਣੇ ਸਹੁਰੇ ਘਰ ਦੀ ਸਟੋਰੀ ਦੱਸਦੀ ਆ, ਕਹਿੰਦੀ ਤੈਨੂੰ ਵਹਿਮ ਹੋਣਾ ਕਿ ਮੈਂ ਸੌਖੀ ਵਸਦੀ ਆ, ਪਰ ਸੱਜਣਾ ਕਿੱਥੇ ਉਹ ਗੱਲ ਬਣਦੀ। ਘਰ ਸਹੁਰਿਆਂ ਦੇ ਬੜਾ ਔਖਾ ਲੰਘਦਾ ਪਹਾੜ ਜਿੱਡਾ ਦਿਨ ਸੱਜਣਾ। ਰੱਬ ਜਾਣਦਾ ਕਰਾਮਾਂ ਦਿਨ ਕਟੀਆਂ ਤੇਰੇ ਤੋਂ ਕਿਵੇਂ ਬਿਨ ਸੱਜਣਾ। ਰੱਬ ਜਾਣਦਾ ਕਰਾਮਾਂ ਦਿਨ ਕਟੀਆਂ ਤੇਰੇ ਤੋਂ ਕਿਵੇਂ ਬਿਨ ਸੱਜਣਾ। ਹੰਝੂ ਕਿਰਦੇ ਨਣਦ ਮੈਨੂੰ ਪੁੱਛਦੀ, ਹੰਝੂ ਕਿਰਦੇ ਨਣਦ ਮੈਨੂੰ ਪੁੱਛਦੀ ਕਿ ਭਾਬੀਏ ਨੀ ਦੁੱਖ ਦੱਸਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਤੇ ਨਾ ਤੇਰਾ ਮੁੱਖ ਤੱਕਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਤੇ ਨਾ ਤੇਰਾ ਮੁੱਖ ਤੱਕਦੀ। ਤੈਨੂੰ ਅਜੇ ਵੀ ਪਿਆਰ ਉਹਨਾਂ ਕਰਦੀ। ਯਾਰੀਆਂ ਬਾਈ ਜੀ ਲੱਗਦੀਆਂ ਵੀ ਬੜੀਆਂ ਵੇਖੀਆਂ, ਪਰ ਯਾਰੀਆਂ ਟੁੱਟਦੀਆਂ ਵੀ ਬੜੀਆਂ ਵੇਖੀਆਂ, ਪਰ ਯਾਰੀਆਂ ਜਿਹੜੀਆਂ ਵਿਆਹ ਤੋਂ ਬਾਅਦ ਇਹ ਨਿਭਾਉਣੀਆਂ ਤਾਂ ਬਾਹਲੀਆਂ ਔਖੀਆਂ। ਤੈਨੂੰ ਅੱਜ ਵੀ ਪਿਆਰ ਉਹਨਾਂ ਕਰਦੀ, ਭਾਵੇਂ ਨੇ ਲੱਖ ਮਜਬੂਰੀਆਂ। ਚਾਹੇ ਨਜ਼ਰਾਂ ਤੋਂ ਦੂਰ ਸਾਨੂੰ ਕਰਦਾ ਵੇ ਦਿਲਾਂ ਦੀਆਂ ਨਹੀਂ ਦੂਰੀਆਂ। ਚਾਹੇ ਨਜ਼ਰਾਂ ਤੋਂ ਦੂਰ ਸਾਨੂੰ ਕਰਦਾ ਵੇ ਦਿਲਾਂ ਦੀਆਂ ਨਹੀਂ ਦੂਰੀਆਂ। ਹੁੰਦੀ ਦੂਰ ਨਾ ਸੀ ਭਾਈ ਰੂਪੇ ਵਾਲਿਆ, ਹੁੰਦੀ ਦੂਰ ਨਾ ਸੀ ਭਾਈ ਰੂਪੇ ਵਾਲਿਆ, ਜੇ ਬੂਟੇ ਗੱਲ ਹੁੰਦੀ ਵਸਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਤੇ ਨਾ ਤੇਰਾ ਮੁੱਖ ਤੱਕਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਤੇ ਨਾ ਤੇਰਾ ਮੁੱਖ ਤੱਕਦੀ। ਹੌਲ ਪੈਂਦੇ ਰਹਿਣ ਸੱਚੀ ਟੁੱਟ ਪੈਣੇ ਅੱਜ ਤੇ ਨਾ ਤੇਰਾ ਮੁੱਖ ਤੱਕਦੀ। ਇੱਕ ਮਿੰਟ।
ਸਾਡੇ ਸਤਿਕਾਰਯੋਗ ਸੀਰਾਨਾਥ ਜੀ ਪਹਿਲਾਂ ਵੀ ਬਹੁਤ ਸਾਰੀ ਮਾਇਆ ਭੇਜੀ ਹੈ। ਜਿੰਦਰਨਾਥ ਜੀ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ। ਸੇਵਕ ਸਿੰਘ ਜੀ ਸਰਪੰਚ ਸਾਹਿਬ, ਮੈਂਬਰ ਸਾਹਿਬ, ਸੌਰੀ, ਸੇਵਕ ਸਿੰਘ ਜੀ ਮੈਂਬਰ ਸਾਹਿਬ, ਉਹਨਾਂ ਵੱਲੋਂ ਵੀ ਬਹੁਤ ਸਾਰਾ ਮਾਣ। ਹੁੰਦੇ ਰਹਿਣਗੇ ਮੇਲ ਜਹਾਨ ਅੰਦਰ, ਜੱਗ ਜਿਉਂਦਿਆਂ ਜੀ ਹਜ਼ਾਰ ਮੇਲੇ। ਮੇਲਾ ਉਸ ਨੂੰ ਆਖਦੀ ਏ ਦੁਨੀਆ ਜਿਹੜੀ ਵਿਛੜ ਗਿਆਂ ਦੇ ਯਾਰ ਮੇਲੇ। ਹੁਣ ਮਿਲ ਕੇ ਕਦੇ ਨਾ ਵਿਛੜਾਂਗੇ, ਜੇਕਰ ਰੱਬ ਸੱਚਾ ਇੱਕ ਵਾਰ ਮੇਲੇ। ਤਦ ਤੱਕ ਲਈ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਔਰ ਦੁਬਾਰਾ ਫੇਰ ਧੰਨਵਾਦ ਕਰਦਾ ਜਿਹੜੇ ਵੀਰਾਂ ਨੇ ਇੰਨਾ ਮਾਣ ਕੀਤਾ ਯਾਰ, ਬਹੁਤ ਬਹੁਤ ਧੰਨਵਾਦ, ਤਹਿ ਦਿਲੋਂ ਧੰਨਵਾਦ। ਜੇ ਚੰਗਾ ਲੱਗਿਆ ਬਾਈ ਬਣ ਕੇ ਤਾੜੀ ਜ਼ਰੂਰ ਮਾਰ ਦਿਓ ਯਾਰ। ਸੋ ਲਵ you by, thank you so much. Okay.